ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਨਾਨਕ ਮਤੇ ਵਾਲੀ ਸਾਖੀ ਸੁਣਾਵਾਂਗੇ ਜੀ। ਕੀ ਹੋਇਆ ਨਾਨਕ ਮਤੇ ਵਿੱਚ, ਉਸ ਸਾਰੀ ਘਟਨਾ ਦਾ ਬਿਆਨ ਕਰਾਂਗੇ। ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਜੀ ਅਤੇ ਪੂਰੀ ਸਾਖੀ ਸਰਵਣ ਜ਼ਰੂਰ ਕਰਨੀ ਜੀ। ਫਿਰਦੇ ਫਿਰਦੇ ਹੁਣ ਗੁਰੂ ਜੀ ਇੱਕ ਟਿਕਾਣੇ ਜਾ ਨਿਕਲੇ ਜਿਸ ਨੂੰ ਗੋਰਖਮੱਤਾ ਆਖਦੇ ਸਨ। ਇੱਥੇ ਗੋਰਖ ਪੰਥੀ ਸਾਧੂਆਂ ਦੇ ਡੇਰੇ ਸਨ ਤੇ ਜੰਗਲ ਵੀ ਨੇੜੇ ਹੀ ਸਨ। ਇੱਕ ਸੁੱਕੇ ਹੋਏ ਪਿੱਪਲ ਦੇ ਹੇਠਾਂ ਗੁਰੂ ਜੀ ਜਾ ਬੈਠੇ। ਥੋੜ੍ਹੀ ਦੂਰ ਜੋਗੀਆਂ ਦੀਆਂ ਧੂਣੀਆਂ ਧੁਖ ਰਹੀਆਂ ਸਨ, ਅੱਗਾਂ ਬਲ ਰਹੀਆਂ ਸਨ ਅਤੇ ਖਾਣ ਪੀਣ ਦੇ ਆਹਰ ਹੋ ਰਹੇ ਸਨ। ਮਰਦਾਨੇ ਨੇ ਜਾ ਕੇ ਜੋਗੀਆਂ ਕੋਲੋਂ ਕੁਝ ਲੱਕੜਾਂ ਤੇ ਅੱਗ ਮੰਗੀ, ਪਰ ਕਿਸੇ ਨੇ ਨਾ ਦਿੱਤੀ, ਸਗੋਂ ਝਿੜਕ ਝਿੜਕ ਕੇ ਪਏ। ਤਦ ਮਰਦਾਨਾ ਉਦਾਸ ਹੋ ਕੇ ਮੁੜ ਆਇਆ। ਆਏ ਨੂੰ ਗੁਰੂ ਜੀ ਨੇ ਦਿਲਾਸਾ ਦਿੱਤਾ ਤੇ ਸਮਝਾਇਆ ਕਿ ਉਦਾਸ ਨਹੀਂ ਹੋਈਦਾ, ਗੁੱਸਾ ਨਹੀਂ ਕਰੀਦਾ। ਐਉਂ ਰੱਬ ਜੀ ਭੁੱਲ ਜਾਂਦੇ ਨੇ ਤੇ ਦਿਲ ਦੁਖੀ ਹੋ ਜਾਂਦਾ ਹੈ। ਭਲਾ ਹੋਇਆ ਹੈ ਜੋ ਵੀ ਹੋਇਆ ਹੈ। ਤੂੰ ਵਾਹਿਗੁਰੂ ਤੇ ਸਿਦਕ ਧਾਰ ਕੇ ਬਹਿ ਜਾ, ਕਰਤਾਰ ਆਪੇ ਫਿਕਰ ਕਰੇਗਾ। ਭਾਈ ਮਰਦਾਨਾ ਗੁਰੂ ਜੀ ਦੇ ਦਿਲਾਸੇ ਨਾਲ ਸੁਖੀ ਹੋ ਕੇ ਬਹਿ ਗਿਆ ਤੇ ਉਸ ਦੀ ਅੱਖ ਲੱਗ ਗਈ, ਸੌਂ ਗਿਆ। ਇੰਨੇ ਨੂੰ ਕੋਈ ਪੁਰਖ ਜੰਗਲ ਤੋਂ ਲੱਕੜਾਂ ਵੇਚਣ ਵਾਸਤੇ ਲੈ ਕੇ ਜਾਂਦਾ ਉੱਥੋਂ ਦੀ ਲੰਘ ਪਿਆ, ਜਿੱਥੇ ਗੁਰੂ ਜੀ ਬੈਠੇ ਸਨ। ਸੋ ਰਾਤ ਪੈ ਗਈ ਤੇ ਠੰਡ ਹੋ ਗਈ ਸੀ। ਉਸ ਲੱਕੜਾਂ ਵਾਲੇ ਨੂੰ ਪਿਆਰ ਆ ਗਿਆ ਤੇ ਉਸ ਨੇ ਗੁਰੂ ਜੀ ਤੇ ਮਰਦਾਨੇ ਅੱਗੇ ਆਪਣੀਆਂ ਲੱਕੜਾਂ ਰੱਖ ਕੇ ਸੋਹਣੀ ਧੂਣੀ ਲਾ ਦਿੱਤੀ। ਮਰਦਾਨਾ ਜਦ ਜਾਗਿਆ, ਹੈਰਾਨ ਹੋ ਗਿਆ ਕਿ ਗੁਰੂ ਜੀ ਦੀ ਗੱਲ ਕਿਵੇਂ ਸੱਚ ਹੋ ਜਾਂਦੀ ਹੈ। ਫੇਰ ਮਰਦਾਨੇ ਨੇ ਕੀਰਤਨ ਆਰੰਭ ਕਰ ਦਿੱਤਾ, ਧੂਣੀ ਲੱਗੀ ਰਹੀ। ਕੁਝ ਦਿਨ ਗੁਰੂ ਸਾਹਿਬ ਉੱਥੇ ਹੀ ਰਹੇ। ਜਿਸ ਸੁੱਕੇ ਹੇਠਾਂ ਰੁੱਖ ਦੇ ਗੁਰੂ ਜੀ ਬੈਠੇ ਸਨ, ਉਸ ਨੂੰ ਕਰੂੰਬਲੀਆਂ ਫੁੱਟ ਪਈਆਂ। ਤਦ ਸਿੱਧਾਂ ਜੋਗੀਆਂ ਨੇ ਇਹ ਦੇਖਿਆ ਕਿ ਇਹ ਫਕੀਰ ਐਵੇਂ ਕਿਵੇਂ ਨਹੀਂ ਹੈ, ਕੋਈ ਕਲਾਵਾਨ ਹੈ, ਇਸ ਵਿੱਚ ਕੋਈ ਨਾ ਕੋਈ ਸ਼ਕਤੀ ਕਰਾਮਾਤ ਜ਼ਰੂਰ ਹੈ। ਸੋ ਸਿੱਧਾਂ ਨੇ ਸੋਚਿਆ ਕਿ ਇਸ ਫਕੀਰ ਨੂੰ ਆਪਣੇ ਮੱਤ ਵਿੱਚ ਲੈ ਆਈਏ ਤਾਂ ਬਹੁਤ ਚੰਗਾ ਹੋਵੇਗਾ, ਅਰਥਾਤ ਇਸ ਨੂੰ ਜੋਗੀ ਬਣਾ ਲਈਏ। ਇਸ ਨੂੰ ਭੁੱਖਿਆਂ ਰੱਖ ਕੇ ਜਾਂ ਪਾਲੇ ਵਿੱਚ ਦੁਖੀ ਕਰਕੇ ਤੋਰਨਾ ਚੰਗੀ ਗੱਲ ਨਹੀਂ ਹੈ। ਤਦ ਸਿੱਧਾਂ ਦੇ ਦੋ ਵੱਡੇ ਸਿੱਧ ਮਿਲਣ ਆਏ ਅਤੇ ਆਦਰ ਨਾਲ ਗੁਰੂ ਸਾਹਿਬ ਨੂੰ ਮਿਲੇ ਤੇ ਪ੍ਰਸ਼ਨ ਕੀਤਾ ਕਿ ਤੂੰ ਕਿਸ ਦਾ ਚੇਲਾ ਹੈ ਤੇ ਤੂੰ ਕਿਸ ਤੋਂ ਗੁਰਮੰਤਰ ਲੀਤਾ ਹੈ। ਸੋ ਗੁਰੂ ਜੀ ਨੇ ਜੋ ਉੱਤਰ ਦਿੱਤਾ ਉਹ ਇਸ ਸ਼ਬਦ ਵਿੱਚ ਐਵੇਂ ਬਿਆਨ ਕੀਤਾ ਹੈ।
ਸੂਹੀ ਮਹੱਲਾ ਪਹਿਲਾ ਘਰ ਸਤਵਾਂ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ।
ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਾਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਘਟ ਹੀ ਭੀਤਰ ਸੋ ਸੋ ਤੋਲੀ, ਨਿਬਿਧ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ। ਅੰਧੁਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ।
ਅਰਥਾਤ ਗੁਰੂ ਸਾਹਿਬ ਨੇ ਵਾਹਿਗੁਰੂ ਜੀ ਨੂੰ ਸਾਰੇ ਪਾਸੇ ਹਾਜ਼ਰ ਨਾਜ਼ਰ ਭਰਪੂਰ ਦੱਸਿਆ ਹੈ ਕਿ ਮੇਰੇ ਵਾਹਿਗੁਰੂ ਪਿਆਰੇ, ਤੂੰ ਇੰਨਾ ਵੱਡਾ ਹੈ ਕਿ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਮੇਰਾ ਗੁਰੂ ਵਾਹਿਗੁਰੂ ਕਰਤਾ ਪੁਰਖ ਹੈ। ਫਿਰ ਗੁਰੂ ਜੀ ਨੇ ਕਿਹਾ ਕਿ ਮੈਂ ਆਪਣੇ ਪਰਮੇਸ਼ਰ ਨੂੰ ਸਦਾ ਯਾਦ ਰੱਖਾਂ, ਆਪਣੇ ਮਨ ਨੂੰ ਉਸ ਦੀ ਯਾਦ ਵਿੱਚ ਟਿਕਾਈ ਰੱਖਾਂ ਅਤੇ ਆਪਣੇ ਮਨ ਨੂੰ ਸੁਖੀ ਰੱਖਣ ਵਾਲਾ ਤੇ ਚੰਗਾ ਰੱਖਣ ਵਾਲਾ ਦੱਸਿਆ। ਅਰਦਾਸ ਕੀਤੀ ਹੈ ਕਿ ਹੇ ਪਰਮੇਸ਼ਰ ਜੀ, ਮੈਨੂੰ ਆਪਣੇ ਆਪ ਪਿਆਰ ਵਿੱਚ ਲਾਈ ਰੱਖੋ। ਅਤੇ ਗੁਰੂ ਜੀ ਇੰਨੇ ਵੱਡੇ ਉੱਚੇ ਸੁੱਚੇ ਹੋ ਕੇ ਵੀ ਆਪਣੇ ਆਪ ਨੂੰ ਇਸ ਸ਼ਬਦ ਵਿੱਚ ਨੀਵਾਂ ਦੱਸਦੇ ਨੇ ਤੇ ਅਰਦਾਸ ਕਰਦੇ ਨੇ ਕਿ ਹੇ ਵਾਹਿਗੁਰੂ, ਮੈਂ ਤੇਰੇ ਅੱਗੇ ਮਿੰਨਤ ਕਰਦਾ ਹਾਂ, ਮੇਰੀ ਮੱਤ, ਮੇਰੀ ਅਕਲ, ਮੇਰੇ ਕੰਮ, ਮੇਰੀ ਯਾਦ, ਸਾਰੀਆਂ ਗੱਲਾਂ ਤੁਸੀਂ ਬਖਸ਼ੋ, ਮੈਨੂੰ ਮੂਰਖ ਸਮਝ ਕੇ ਮੇਰੀ ਮੱਤ ਨੂੰ ਉਜਲੀ ਕਰੋ। ਸੋ ਇਹ ਸ਼ਬਦ ਸੁਣ ਕੇ ਸਿੱਧ ਸਮਝ ਗਏ ਕਿ ਇਹ ਵਾਹਿਗੁਰੂ ਨੂੰ ਪਹੁੰਚਿਆ ਹੋਇਆ ਪੂਰਾ ਪੁਰਖ ਹੈ, ਅਰਥਾਤ ਰੱਬ ਜੀ ਦਾ ਪਿਆਰਾ, ਰੱਬ ਨੂੰ ਪਿਆਰ ਕਰਨ ਵਿੱਚ ਪੂਰਾ ਪੂਰਾ ਹੈ, ਇਸ ਨਾਲ ਝਗੜਾ ਨਹੀਂ ਕਰਨਾ ਚਾਹੀਦਾ, ਇਸ ਨੂੰ ਆਪਣਾ ਚੇਲਾ ਬਣਾ ਲਓ। ਜੇ ਇਹ ਜੋਗੀ ਬਣ ਜਾਵੇ ਤਾਂ ਸਾਡਾ ਵਾਧਾ ਹੋਵੇਗਾ। ਤਦ ਆਖਣ ਲੱਗੇ, ਹੇ ਬਾਲਕੇ, ਤੂੰ ਜੋਗੀ ਹੋਏ ਦਰਸ਼ਨ ਭੇਖ ਲਓ। ਇਸ ਦਾ ਅਰਥ ਹੈ ਕਿ ਤੂੰ ਸਾਥੋਂ ਗੁਰਮੰਤਰ ਲੈ ਲੈ, ਮੰਤਰ ਲੈ ਲੈ ਤੇ ਚੇਲਾ ਬਣ ਜਾ। ਸਾਡੇ ਵਰਗੇ ਜੋਗੀਆਂ ਵਾਲੇ ਕੱਪੜੇ ਪਾ ਲਾ, ਗੋਦੜੀ ਲੈ, ਡੰਡਾ ਫੜ, ਸੁਆਹ ਮਲ, ਕੰਨ ਪੜਵਾ ਕੇ ਮੁੰਦਰਾਂ ਪਾ ਅਤੇ ਸਿਰ ਦੇ ਕੇਸ ਮੁਨਾ ਕੇ ਦੇ ਤੇ ਘਰ ਘਰ ਕਿੰਗ ਵਜਾਉਂਦਾ ਫਿਰ, ਜਾਂ ਮੜ੍ਹੀਆਂ ਮਸਾਣਾਂ ਵਿੱਚ ਬੈਠ ਕੇ ਤਾੜੀਆਂ ਲਾ, ਤੀਰਥਾਂ ਉੱਤੇ ਫਿਰ ਅਤੇ ਘਰ ਘਰ ਅਲਖ ਜਗਾ ਕੇ ਪੇਟ ਭਰ। ਸੋ ਗੁਰੂ ਜੀ ਨੇ ਉਹਨਾਂ ਦੇ ਇਸ ਵਾਕ ਤੋਂ ਉਹਨਾਂ ਦਾ ਸਾਰਾ ਭਾਵ ਸਮਝ ਲਿਆ ਅਤੇ ਉੱਤਰ ਦਿੱਤਾ। ਇਸ ਸ਼ਬਦ ਵਿੱਚ ਇਸ ਤਰ੍ਹਾਂ ਉਚਾਰਿਆ ਹੈ ਜੀ। ਸੂਹੀ ਮਹੱਲਾ ਪਹਿਲਾ, ਘਰ ਸਤਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨ ਖਿੰਥਾ ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੁੰਡ ਮੁੰਡਾਈਐ, ਜੋਗ ਨ ਸਿੰਘੀ ਵਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਗੱਲੀ ਜੋਗ ਨ ਹੋਈ।
ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਰਹਾਉ। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ। ਜੋਗ ਨ ਦੇਸ ਦੇਸੰਤਰ ਭਵਿਐ, ਜੋਗ ਨ ਤੀਰਥ ਨਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਇਵ ਪਾਈਐ। ਸਤਿਗੁਰ ਭੇਟੇ ਤਾਂ ਸਹਸਾ ਤੂਟੈ, ਧਾਵਤ ਵਰਜ ਰਹਾਈਐ। ਨਿਝਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਜਹੁ ਸਈਂ ਵਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਇਸ ਸ਼ਬਦ ਵਿੱਚ ਗੁਰੂ ਸਾਹਿਬ ਜੀ ਸਿੱਧਾਂ ਨੂੰ ਸਮਝਾਉਣਾ ਕਰਦੇ ਨੇ ਕਿ ਜੋਗ ਤਾਂ ਨਾਮ ਦਾ ਹੋਣਾ ਚਾਹੀਦਾ ਹੈ, ਕਰਤਾਰ ਜੀ, ਰੱਬ ਜੀ ਨਾਲ ਅੰਦਰੋਂ ਮਨ ਨਾਲ ਜੁੜੇ ਰਹਿਣ ਦਾ। ਗੋਦੜੀ ਲਈ ਫਿਰਿਆਂ, ਸੁਆਹ ਮਲਿਆਂ, ਮੁੰਦਰਾਂ ਪਾਇਆਂ, ਸਿਰ ਮੁਨਾਇਆਂ, ਸਿੰਨੀ ਵਜਾਇਆਂ ਜਾਂ ਮਸਾਣਾਂ ਵਿੱਚ ਜਾ ਬੈਠਿਆਂ, ਤੀਰਥ 'ਤੇ ਫਿਰਿਆਂ ਕਰਤਾਰ ਨਾਲ ਮਨ ਨਹੀਂ ਜੁੜਦਾ, ਉਹ ਤਾਂ ਬਾਹਰਲੀਆਂ ਗੱਲਾਂ ਹੋਈਆਂ। ਜੋਗ ਤਾਂ ਇਸ ਗੱਲ ਦਾ ਨਾਮ ਹੈ ਕਿ ਦੁਨੀਆ ਵਿੱਚ ਵਸਦਿਆਂ ਦੁਨੀਆ ਵਿੱਚ ਮਾੜੇ ਕਰਮ ਕਰਕੇ ਆਪਣੇ ਆਪ ਨੂੰ ਮਾਇਆ ਵਿੱਚ ਫਸਾ ਨਾ ਲਈਏ। ਰਹੀਏ ਮਾਇਆ ਵਿੱਚ, ਪਰ ਮਾਇਆ ਸਾਨੂੰ ਮੰਦੇ ਪਾਸੇ ਨਾ ਲੈ ਜਾਵੇ। ਅਸਲੀ ਜੋਗੀ ਤਾਂ ਇਉਂ ਬਣੀਦਾ ਹੈ ਕਿ ਸਤਿਗੁਰੂ ਨੂੰ ਮਿਲੀਏ ਤੇ ਮਨ ਨੂੰ ਮੰਦੇ ਖਿਆਲਾਂ ਤੋਂ ਬਚਾਈਏ, ਦੇਹ ਨੂੰ ਮੰਦੇ ਕਰਮਾਂ ਤੋਂ ਰੋਕੀਏ, ਅੰਦਰ ਨਾਮ ਦਾ ਜਪ ਕਰੀਏ, ਐਸਾ ਕਿ ਕਰਤਾ ਪੁਰਖ ਵਾਹਿਗੁਰੂ ਵੱਲ ਦਿਲ ਲੱਗਿਆ ਕਰੇ। ਜੋਗੀਆਂ ਨਾਲ ਇਸ ਤਰ੍ਹਾਂ ਹੋਰ ਵਿਚਾਰ ਹੁੰਦੀ ਰਹੀ ਤੇ ਅੰਤ ਨੂੰ ਜੋਗੀ ਹਾਰ ਗਏ। ਉਹਨਾਂ ਨੇ ਮੱਥਾ ਟੇਕਿਆ ਅਤੇ ਸੋਚਿਆ ਕਿ ਇਸ ਦੇ ਬੈਠਣੇ ਨਾਲ ਸੁੱਕਾ ਬਿਰਛ ਹਰਿਆ ਹੋਇਆ ਹੈ, ਇਸ ਦਾ ਅਦਬ ਕਰਨਾ ਚਾਹੀਦਾ ਹੈ, ਇਹ ਰੱਬ ਨੂੰ ਪਹੁੰਚਿਆ ਹੋਇਆ ਹੈ। ਸੋ ਝਗੜਾ ਛੱਡ ਕੇ ਉਹਨਾਂ ਨੇ ਮੱਥਾ ਟੇਕ ਦਿੱਤਾ। ਕੁਝ ਦਿਨ ਗੁਰੂ ਸਾਹਿਬ ਉੱਥੇ ਹੀ ਠਹਿਰੇ। ਉੱਥੇ ਨੇੜੇ ਤੇੜੇ ਗਿਰਾਵਾਂ ਵਿੱਚ ਗੁਰੂ ਜੀ ਦੇ ਲੋਕੀ ਸਿੱਖ ਬਣ ਗਏ। ਇਹਨਾਂ ਸਿੱਖਾਂ ਨੇ ਉਸ ਪਿੱਪਲੀ ਵਾਲੀ ਥਾਂ, ਜਿੱਥੇ ਗੁਰੂ ਜੀ ਬੈਠੇ ਸਨ, ਧਰਮਸਾਲ ਪਾਈ ਅਤੇ ਉਸ ਦਾ ਨਾਉਂ ਨਾਨਕ ਮੱਤਾ ਰੱਖਿਆ। ਜੋਗੀਆਂ ਦੀ ਮਾਣਤਾ ਉੱਥੋਂ ਘਟ ਗਈ, ਤਦ ਉਹ ਸਹਿਜੇ ਸਹਿਜੇ ਉੱਥੋਂ ਚਲੇ ਗਏ। ਫਿਰ ਛੇਵੇਂ ਸਤਿਗੁਰਾਂ ਦੇ ਸਮੇਂ ਜੋਗੀ ਫਿਰ ਆ ਗਏ ਅਤੇ ਧਰਮਸਾਲ ਤੋਂ ਗੁਰੂ ਕੇ ਸਿੱਖ ਅਲਮਸਤ ਨੂੰ ਕੱਢ ਦਿੱਤਾ ਤੇ ਪਿੱਪਲ ਨੂੰ ਸਾੜ ਦਿੱਤਾ ਕਿ ਗੁਰੂ ਨਾਨਕ ਦੇਵ ਜੀ ਦੇ ਇਸ ਨੂੰ ਹਰਾ ਕਰਨ ਦੀ ਸਾਖੀ ਗੁੰਮ ਹੋ ਜਾਏ। ਤਦੋਂ ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੱਦੀ ਤੇ ਸਨ, ਤਾਂ ਗੁਰੂ ਜੀ ਨੂੰ ਪਤਾ ਲੱਗਾ, ਉਹ ਆਪ ਉੱਥੇ ਗਏ। ਗੁਰੂ ਕਾ ਥਾਉਂ ਫਿਰ ਆਪਣੇ ਸਿੱਖ ਅਲਮਸਤ ਨੂੰ ਲੈ ਦਿੱਤਾ। ਸੜੇ ਪਿੱਪਲ ਤੇ ਕੇਸਰ ਜਲ ਦੇ ਛੱਟੇ ਮਾਰੇ, ਉਸ ਦੇ ਪੱਤਿਆਂ ਉੱਤੇ
ਹੁਣ ਤਾਈਂ ਛੱਟੇ ਵੱਜਦੇ ਹਨ। ਸੋ ਜੋਗੀ ਉੱਥੇ ਨਾ ਰਹੇ ਅਤੇ ਗੁਰੂ ਘਰ ਦੇ ਉਦਾਸੀ ਸੰਤ ਉੱਥੇ ਗੁਰਦੁਆਰੇ ਦੇ ਪਾਸ ਦੇ ਜੰਗਲ ਦੇ ਮਾਲਕ ਹਨ। ਗੁਰਦੁਆਰੇ ਨਾਲ 5,000 ਦੀ ਜਗੀਰ ਸੀ। ਪਹਿਲਾਂ ਅਲਮਸਤ ਦੇ ਚੇਲੇ ਇਸ ਗੁਰਧਾਮ ਦੇ ਮਹੰਤ ਹੁੰਦੇ ਆਏ ਹਨ, ਪਰ ਕੁਝ ਬਰਸਾਂ ਤੋਂ ਇੱਥੇ ਇੱਕ ਪੰਥਕ ਕਮੇਟੀ ਸਰਕਾਰ ਵੱਲੋਂ ਕਾਇਮ ਹੋ ਗਈ ਹੈ, ਜੋ ਕਿ ਪ੍ਰਬੰਧ ਕਰਦੀ ਹੈ ਅਤੇ ਨਵਾਂ ਮੰਦਰ ਕਮੇਟੀ ਨੇ ਸੋਹਣਾ ਬਣਾਇਆ ਹੈ ਤੇ ਯਾਤਰੀਆਂ ਦੇ ਆਰਾਮ ਲਈ ਥਾਂ ਵੀ ਬਣੀ ਹੋਈ ਹੈ। ਦੀਪਮਾਲਾ ਨੂੰ ਇੱਥੇ ਮੇਲਾ ਵੀ ਲੱਗਦਾ ਹੈ। ਸੋ ਇਹ ਸੀ ਜੀ ਸਾਖੀ ਨਾਨਕ ਮੱਤੇ ਵਾਲੀ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।